ਸੋ ਬਾਬਾ ਰਾਘੋ ਰਾਮ ਜੀ ਨੇ ਕਿਰਪਾ ਕੀਤੀ ਆ ਜੀ ਸਾਰੇ ਨਗਰ ਤੇ। ਤੇ ਬਾਬਾ ਜੀ ਨੇ ਦੇਖੋ ਅੱਜ ਦਾ ਮੌਸਮ ਕਿੰਨਾ ਵਧੀਆ ਕਰਤਾ ਧਮੋਟ ਦਾ, ਠੰਡਾ ਮੌਸਮ ਕਰਤਾ। ਸੋ ਬਹੁਤ ਕਿਰਪਾ ਬਾਬਾ ਰਾਘੋ ਰਾਮ ਜੀ ਦੀ ਆਪਣੇ ਇਲਾਕੇ ਦੇ, ਆਪਣੇ ਨਗਰ ਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਸੋ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਡੀ ਕੱਲ੍ਹ ਦੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਫੇਸਬੁੱਕ ਤੇ ਵੀ ਤੇ YouTube ਤੇ ਵੀ ਇਸ ਵਾਰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਸੋ ਆਪ ਸਰਬੱਤ ਸੰਗਤਾਂ ਨੂੰ ਪਤਾ ਹੈ ਕਿ ਕੱਲ੍ਹ ਪਿੰਡ Dhamot kalan ਪੱਤੀ ਮੱਦੋ ਤੋਂ ਨੌਜਵਾਨਾਂ ਵੱਲੋਂ ਧੰਨ ਧੰਨ ਬਾਬਾ ਰਾਘੋ ਰਾਮ ਜੀ ਡੇਰਾ ਰਾਮਸਰ ਸਾਹਿਬ ਦੀ ਜਿਹੜੀ ਪੈਦਲ ਯਾਤਰਾ ਕੀਤੀ ਗਈ ਸੀਗੀ। ਸੋ ਵੀ ਮੀਂਹ ਪੈ ਜਾਵੇ, ਮੌਸਮ ਠੰਡਾ ਹੋ ਜਾਵੇ, ਇਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਜਿਹੜੀ ਪੈਦਲ ਯਾਤਰਾ ਕੀਤੀ ਸੀ। ਸੋ ਪਿੰਡ ਧਮੋਟ ਨਗਰ ਦੇ ਵਿੱਚ ਪਹਿਲਾਂ ਵੀ ਦੋ ਵਾਰ ਗੁੱਡੀ ਫੂਕੀ ਗਈ, ਸਾਰੇ ਰਲ ਮਿਲ ਕੇ ਕੋਸ਼ਿਸ਼ ਕੀਤੀ ਵੀ ਮੀਂਹ ਪੈ ਜਾਵੇ ਨਾ, ਗਰਮੀ ਤੋਂ ਕੁਝ ਰਾਹਤ ਮਿਲ ਜਾਵੇ। ਤੇ ਫਿਰ ਦੋ ਵਾਰ ਆਪਾਂ ਸਾਰਿਆਂ ਨੇ ਰਲ ਮਿਲ ਕੇ ਚੌਲਾਂ ਦਾ ਭੰਡਾਰਾ ਵੀ ਕੀਤਾ। ਸੋ ਉਹਦੇ ਵਿੱਚ ਵੀ ਆਪਾਂ ਸਾਰਿਆਂ ਦਾ ਸਹਿਯੋਗ ਸੀਗਾ, ਉਹ ਮਿਹਨਤ। ਸੋ ਸਾਰੇ ਪਿੰਡ ਧਮੋਟ ਦੇ ਵਿੱਚ ਸਾਰੀਆਂ ਪੱਤੀਆਂ, ਜਿਵੇਂ ਮਸੰਦਾ ਪੱਤੀ, ਜੇਠਾ ਪੱਤੀ, ਹੈ ਨਾ, ਸੋ ਸਾਰੀਆਂ ਪੱਤੀਆਂ ਨੇ ਕੋਸ਼ਿਸ਼ ਕੀਤੀ, ਸਾਰੀਆਂ ਪੱਤੀਆਂ ਦੀ ਜਿਹੜੀ ਮਿਹਨਤ ਆ ਉਹ ਰੰਗ ਲੈ ਕੇ ਆਈ ਆ। ਆਪਣੇ ਸਾਰੇ ਨਗਰ ਨੇ ਬਹੁਤ ਕੋਸ਼ਿਸ਼ ਕੀਤੀ ਆ। ਸੋ ਇਹ ਆਪਣੀ ਪੰਜਵੀਂ ਕੋਸ਼ਿਸ਼ ਸੀਗੀ। ਸੋ ਧੰਨ ਧੰਨ ਬਾਬਾ ਰਾਘੋ ਰਾਮ ਜੀ ਦੀ ਆਪਣੇ ਨਗਰ ਦੇ ਉੱਪਰ ਬੜੀ ਕਿਰਪਾ ਵਾ ਤੇ ਕਿਰਪਾ ਹੋਈ ਆ। ਸੋ ਜਿਹੜੀ ਨੌਜਵਾਨਾਂ ਦੀ ਕੱਲ੍ਹ ਦੀ ਸੇਵਾ ਸੀਗੀ ਪੈਦਲ ਜਾਣ ਦੀ, ਤੇ ਉੱਥੇ ਸਾਰੇ ਡੇਰੇ ਦੀ ਸਫਾਈ ਕੀਤੀ ਆ ਨੌਜਵਾਨਾਂ ਨੇ ਬੜੇ ਉਤਸ਼ਾਹ ਦੇ ਨਾਲ, ਬੜੇ ਭਰੋਸੇ ਦੇ ਨਾਲ ਤੇ ਬੜੀ ਉਮੀਦ ਦੇ ਨਾਲ ਜਿਹੜੀ ਯਾਤਰਾ ਸ਼ੁਰੂ ਕੀਤੀ ਸੀ ਵੀ ਮੀਂਹ ਪੈ ਜਾਵੇ, ਮੌਸਮ ਠੰਡਾ ਹੋ ਜਾਵੇ ਪਿੰਡ ਧਮੋਟ ਦੇ ਵਿੱਚ। ਸੋ ਸਾਰੀਆਂ ਸੰਗਤਾਂ ਦਾ ਜਿਹੜਾ ਪਿਆਰ ਆ, ਕਿਰਪਾ ਕੀਤੀ ਆ, ਸੇਵਾ ਨੂੰ ਫਲ ਲਾਇਆ। ਤੁਹਾਡੇ ਸਾਰਿਆਂ ਦਾ ਪਿਆਰ ਆ, ਉਹਦੇ ਵਿੱਚ ਕੋਈ ਇਹ ਨਹੀਂ ਹੈਗਾ ਵੀ ਤੁਸੀਂ ਨਹੀਂ ਗਏ ਯਾਤਰਾ ਦੇ ਵਿੱਚ। ਜਿਹੜਾ ਤੁਸੀਂ ਸੋਸ਼ਲ ਮੀਡੀਆ ਤੇ ਵਾਹਿਗੁਰੂ ਕਹਿ ਕੇ, ਧੰਨ ਧੰਨ ਬਾਬਾ ਰਾਘੋ ਰਾਮ ਜੀ ਕਹਿ ਕੇ ਵੀ ਹਾਜ਼ਰੀ ਲਵਾ ਦਿੰਦੇ ਹੋ, ਇਹ ਤੁਹਾਡਾ ਸਹਿਯੋਗ ਵਿੱਚ ਆ, ਤੁਹਾਡੀ ਸੇਵਾ ਵਿੱਚ ਹੀ ਆ। ਕੋਈ ਇਹ ਨਹੀਂਗਾ ਵੀ ਅਸੀਂ ਗਏ ਸੀਗੇ, ਹੈ ਨਾ, ਇਹ ਸਾਰੇ ਨਗਰ ਦਾ ਸਹਿਯੋਗ ਆ।